ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਵੱਟਾਂਗੇ ਸੇਵੀਆਂ ਤੌਣੀ ਮੂਧੀ ਮਾਰ ਕੇ, ਤੇ ਤੌਣੀ ਤੇ ਸੇਵੀਆਂ ਵੱਟ ਦਿਆਂਗੇ ਆਪਾਂ ਜਦੋਂ, ਫਿਰ ਉਹ ਸੇਵੀਆਂ ਦੀ ਮੱਥਾ ਟੇਕਦਾ ਹੁੰਦਾ ਗਾ। ਤੇ ਆਪਣੇ ਆ ਰਿਹਾ ਗਾ ਗੁੱਗੇ ਵਾਲਾ ਮੇਲਾ, ਤੇ ਆਪਾਂ ਅੱਜ ਵੱਟ ਰਿਆਂਗੇ ਸੇਵੀਆਂ ਮੱਥਾ ਟੇਕਣ ਵਾਸਤੇ। ਤੇ ਅੱਜ ਆਪਣੇ ਛਟੀ ਵੀ ਆਊਗੀ, ਤੇ ਨੇ ਆਪਾਂ ਤੁਹਾਨੂੰ ਛਟੀ ਦਿਖਾਵਾਂਗੇ। ਤੇ ਪਹਿਲਾਂ ਵੱਟ ਦਿਆਂਗੇ ਸੇਵੀਆਂ, ਤੇ ਮੰਮੀ ਵੱਟੂਗੀ ਸੇਵੀਆਂ, ਆਪਾਂ ਕਰ ਲਾਂਗੇ ਚੱਲ ਹੋਰ ਕੰਮ। ਤੇ ਆਓ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਸੇਵੀਆਂ ਵੱਟਦੀ ਮੰਮੀ ਨੇ। ਆਪਣੇ ਗੁੱਗੇ ਵਾਲੀ ਛਟੀ ਆਊਗੀ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੁਸੀਂ ਵੀਡੀਓ ਜ਼ਰੂਰ ਦੇਖਿਓ ਅੱਗੇ ਤੱਕ।
ਬੀਜ ਕੇ ਦਿੰਦੇ ਤੂੰ ਲੋਕਾਂ ਨੂੰ ਪੈਸੇ।
ਹੁਣ ਨਹੀਂ ਖੜਕਾਉਂਦਾ, ਉਹ ਤਾਂ ਰਾਤ ਹੀ ਸੀ।
ਨਾ, ਰਾਤ ਤਾਂ ਬਾਹਲਾ ਖੜਕਾ ਰਿਹਾ ਸੀ, ਬਹੁਤ ਜ਼ਿਆਦਾ ਵੀਡੀਓ ਬਣਾ ਹੁੰਦੀ ਸੀ ਰਾਤ ਤਾਂ ਇਹਦੀ ਪੂਰੀ।
ਅੱਛਾ, ਰਾਤ ਮੋਦੀ ਨਾਲ ਉਹ ਲੱਗੀ ਹੋਈ ਸੀ।
ਮੋਦੀ ਨਾਲ ਅੜਿਆ ਬੈਠਾ ਸੀ ਰਾਤ ਤਾਂ।
ਜਿੱਦ। ਹੋਰ।
ਪਤਾ ਨਹੀਂ ਕਿਉਂ ਅੜਦਾ ਇੰਨਾ ਵੀ ਕੋਈ ਅੜੇ ਨਾ ਆਵੇ, ਤੈਨੂੰ ਕੀ ਲੋੜ ਹੈ? ਤੈਂ ਵਾਧੂ ਦੇ ਡੰਡੇ ਚੱਕੇ ਨੇ ਉਰੇ।
ਇਹ ਪ੍ਰਧਾਨ ਆ ਕਿਸਾਨ ਯੂਨੀਅਨ ਵਾਲਿਆਂ ਦਾ, ਰੋਜ਼ ਧਰਨੇ ਤੇ ਜਾਂਦਾ।
ਹੈ ਸੰਗਰੂਰ ਪਾ ਦੇ ਹੈ ਡੀਸੀ ਦਫ਼ਤਰ ਚ।
ਅਨਾਜ ਮੰਡੀ 'ਚ ਰੈਲੀ ਆ।
ਰੈਲੀ ਆ, ਰੈਲੀ।
ਹੁਣ ਰੈਲੀਆਂ ਤੇ ਹੋ ਗਏ ਕਿਸਾਨ।
ਚੱਕ ਲਏ ਦੋ ਝੰਡੇ ਭਾਪੇ ਨੇ ਤਾਂ।
ਕਿਸਾਨਾਂ ਨੇ ਖੜਨਾ ਨਹੀਂ ਹੈਗਾ 2 ਮਿੰਟ ਘਰੇ।
ਹੋਰ।
ਪਹਿਲਾਂ ਵਾਂਗੂ ਫੇਰ ਠਾ ਦੇਣਗੇ ਰੈਲੀਆਂ ਤੋਂ।
ਇਹ ਤਾਂ ਦੁਨੀਆ ਦੇ ਖਾਤਰ ਫਿਰਦੇ ਨੇ ਕਿਸਾਨ ਯੂਨੀਅਨ ਵਾਲੇ ਦਾ।
ਇਹ ਤਾਂ ਸਾਰੇ ਪੰਜਾਬ ਖਾਤਰੇ ਫਿਰਦੇ ਨੇ, ਆਪਦੇ ਕੱਲਿਆਂ ਵਾਸਤੇ ਕਿੱਥੇ? ਕਹਿੰਦੇ ਨੇ ਚਾਰ ਕੋਟਰੂ।
ਹੋਰ ਲੋਕ ਟੁੱਟ ਗਏ ਹੁਣ ਕਿਸਾਨ ਯੂਨੀਅਨਾਂ ਨਾਲੋਂ। ਜਿੱਦੇ ਦਾ ਇੱਥੋਂ ਖਨੌਰੀ ਤੋਂ ਧਰਨਾ ਚੁਕਾਇਆ, ਹੁਣ ਓਨਾ ਇਕੱਠ ਹੀ ਨਹੀਂ ਹੁੰਦਾ।
ਹੋਰ ਹੈ ਮਨਦੀਪ, ਦੇਖੀ ਖਨੌਰੀ ਜਦੋਂ ਦਾ ਚੱਕਾ ਆ ਧਰਨਾ, ਉਦੋਂ ਦੇ ਬੰਦੇ ਘਟ ਗਏ ਜੁੜਨੋਂ।
ਬਾਹਲੇ ਘਟ ਗਏ।
ਪਹਿਲਾਂ ਬਹੁਤ ਜੁੜਦੇ ਤੇ ਬੰਦੇ, ਪਹਿਲਾਂ ਤਾਂ ਬੁੜੀਆਂ ਵੀ ਜਾਂਦੀਆਂ ਤੀਆਂ।
ਹੋਰ।
ਹੁਣ ਮੇਰੀ ਜਾਣ ਦੀ ਸਲਾਹ ਹੋਈ ਤੀ ਜਾਣ ਦੀ ਧਰਨੇ ਤੇ, ਹੁਣ ਧਰਨੇ ਚੁਕਾਤਾ। ਪਹਿਲਾਂ ਮੈਂ ਵੀ ਨਹੀਂ ਕਦੇ ਧਰਨੇ ਤੇ ਗਈ।
ਆਈਂ ਕਰਦੇ। ਉਦੋਂ ਤਾਂ ਤੂੰ ਗਈ ਨਹੀਂ, ਹੁਣ ਜਾਇਆ ਕਰੇਂਗੀ।
ਨਾ ਹੁਣ ਵਗ ਜਾ।
ਕੀ ਪਤਾ ਹੁਣ ਵੀ ਜੁੜ ਜਾਣੇ ਤਾਂ ਕਿਸਾਨਾਂ ਦਾ ਪਤਾ ਹੀ ਨਹੀਂ।
ਹੋਰ।
ਜੇ ਜੁੜ ਗਏ ਕਿਰਨ ਦਾ ਮੋਦੀ ਦੇ ਪੈਰ ਜੇ ਨਿਕਲ ਗਏ ਤੇ ਜੋ ਰੋਡ ਜਾਮ ਕਰਤੇ ਤੇ ਸਾਰੇ।
ਹਾਂ,
ਹੂੰ।
ਮੋਦੀ ਦੇ ਪੈਰ ਤਾਂ ਹੁਣ ਵੀ ਨਿਕਲ ਜਾਣਗੇ।
ਹਾਂ, ਉਹ ਤਾਂ ਦਿੱਲੀ ਵਾਗੇ ਤੇ ਦੇਖ ਲਾ।
ਹੋਰ।
ਉਹ ਸਾਰੇ ਨੂੰ ਜੁੜਨਾ ਚਾਹੀਦਾ ਗਾ, ਫੇਰ ਹੀ ਕਿਸਾਨਾਂ ਨੂੰ ਕੁਛ ਮਿਲੂਗਾ।
ਹੋਰ ਕੱਲੇ ਕੱਲੇ ਨੂੰ ਕਿੱਥੇ ਮਿਲਦਾ ਹੈ?
ਹੋਰ ਆਹ ਮੈਨੂੰ ਲੱਗਦਾ ਆਪਣੇ ਪਿੰਡ 'ਚ 10 ਬੰਦੇ ਜਾਂਦੇ ਹੋਣੇ।
ਹਾਂ, 10 ਕੇ ਨੇ ਇਹੀ ਜਿਹੜੇ ਜਾਂਦੇ ਨੇ, ਬਸ ਥੋੜੇ ਜਿਹੇ ਨੇ, ਇੰਨੇ ਨਹੀਂ ਹੈਗੇ।
ਹੋਰ। ਜੇ ਸਾਰੇ ਜੁੜਨ ਫੇਰ ਤਾਂ ਕਿਤੇ ਨਾ ਕਿਤੇ ਗੱਲ ਪਹੁੰਚ ਜੇ।
ਨਹੀਂ ਫਿਰ।
ਨੈਣਾ ਦੇਵੀ ਮੀਂਹ ਪੈ ਰਿਹਾ ਹੋਣਾ ਹੁਣ।
ਦੇਖੋ ਭਾਈ, ਬੱਦਲਵਾਈ ਜੀ ਤਾਂ ਹੋ ਰਹੀ ਹੈਗੀ, ਅੱਜ ਜਾਵਾਂਗੇ ਪਤਾ ਲੱਗ ਜੂਗਾ। ਉਹ ਤਾਂ ਨੈਣਾ ਦੇਵੀ ਤਾਂ ਪੈਂਦੀ ਰਹਿੰਦਾ ਗਾ, ਉਧਰ ਪਹਾੜੀ ਇਲਾਕਾ ਆ ਗਿਆ ਨਾ। ਜਦੋਂ ਆਪਣੇ ਮੌਸਮ ਸਾਫ਼ ਹੁੰਦਾ ਉਦੋਂ ਵੀ ਕਣੀਆਂ ਜਿਹੀਆਂ ਉੱਥੇ ਡਿੱਗੀ ਜਾਂਦੀਆਂ ਨੇ। ਬੱਦਲਵਾਈ ਮਿੰਟ 'ਚ ਤਾਂ ਸਾਫ਼ ਹੋ ਜਾਂਦਾ ਮੌਸਮ, ਮਿੰਟ 'ਚ ਮੀਂਹ ਲੱਗ ਜਾਂਦਾ ਪੈਣ।
ਚੱਲ।
ਜਾ ਆਵਾਂ।
ਹੋ ਜਾਣਗੇ ਮੇਲੇ।
ਹੋਰ।
ਨੈਣਾ ਦੇਵੀ ਦੇ ਵਿਚਾਰੀ ਦੇ ਠੰਡੀ ਸਿੱਲੀ ਦੇ। ਭੋਲੇ ਭੰਡਾਰੀ। ਸੰਦੀਪ, ਮੰਜੇ ਦੇਖੀ ਕਰ ਲੈਂਦੀਆਂ ਟੇਢੇ ਕੋਠਿਆਂ ਤੇ।
ਹਾਂ।
15-15, 20-20 ਬੁੜੀਆਂ।
ਅੱਛਾ।
ਸੇਮੀਆਂ ਵੱਟਦੀਆਂ ਮੰਜੇ ਲਾ ਲਾ ਕੇ ਕੋਠਿਆਂ ਤੇ।
ਹਾਂ।
ਸੋਟੀ ਲਾ ਕੇ ਖੜੇ ਕਰ ਕਰਕੇ।
ਅੱਛਾ।
ਕੀ ਸੇਮੀਆਂ ਵੱਟਦੀਆਂ 15-15, 20-20। ਫਿਰ ਕੋਈ ਚਾਹ ਕਰਦੀ 10 ਵਜੇ ਦੀ, ਕੋਈ ਦੁਪਹਿਰੇ ਦੀ, ਕੋਈ ਰੋਟੀ ਉੱਥੀ, ਕੋਈ ਪਾਣੀ, ਕੋਈ ਕੁਛ।
ਰੋਟੀ ਟੁੱਕ ਵੀ ਵੰਡ ਕੇ ਕਰਦੀਆਂ। ਤੂੰ ਸਵੇਰ ਦੀ ਚਾਹ ਕਰ ਲਿਆ, ਮੈਂ ਦੁਪਹਿਰ ਦੀ ਕਰੂੰਗੀ। ਤੂੰ ਦੁਪਹਿਰ ਦੀ ਕਰ ਲੈ, ਮੈਂ 4 ਵਜੇ ਦੀ।
ਫੇਰ ਅੱਗੇ ਭੰਡਾਰ ਪਾਉਂਦੀਆਂ ਕੁੜੀਆਂ, ਚਰਖੇ ਕੱਤਦੀਆਂ ਰਾਤ ਨੂੰ। ਮੈਂ ਵੀ ਕੱਤੇ ਨੇ ਭੰਡਾਰ, ਭੰਡਾਰ 'ਚ ਫਿਰ ਗੁਲਗੁਲੇ ਲਾਉਂਦੀਆਂ।
ਅੱਛਾ।
ਪੂੜੇ, ਰਾਤ ਨੂੰ ਪਕੌੜੇ।
ਹਾਂ।
ਕੋਈ ਪਹਿਲਾਂ ਕੱਤ ਲੈਂਦੀ ਪਾਈਆ ਸੂਤ, ਕਿਸੇ ਦਾ ਰਹਿ ਜਾਂਦਾ ਤੜਕੇ ਕੱਤਦੀ।
ਅੱਛਾ।
ਮੁੱਠ ਭਰਦੀਆਂ।
ਹਾਂ।
ਫਿਰ ਰਾਤ ਨੂੰ ਚੋਲੇ ਕਰ ਕਰ ਖਾਂਦੀਆਂ। ਕੋਈ ਤੇਲ ਲਿਆਉਂਦੀ, ਕੋਈ ਗੁੜ ਲਿਆਉਂਦੀ, ਕੋਈ ਖੰਡ ਲਿਆਉਂਦੀ, ਕੋਈ ਸ਼ੱਕਰ ਲਿਆਉਂਦੀ।
ਅੱਛਾ, ਮਿੱਠੀਆਂ ਸੇਵੀਆਂ ਵੀ ਗੁੜ ਵਾਲੀਆਂ, ਗੜਾਣੇ ਵਾਲੀਆਂ।
ਮਿੱਠੀਆਂ ਸੇਵੀਆਂ, ਕਦੇ ਖੀਰ ਪੂੜੇ, ਕਦੇ ਗੁਲਗੁਲੇ ਲਾਉਂਦੀਆਂ ਰਾਤ ਨੂੰ।
ਅੱਛਾ ਅੱਛਾ, ਚੱਕ ਲੈਣੇ ਆ ਕੋਈ ਨਾ।
ਅੱਗੇ ਤਾਂ ਹੈਗਾ ਤੀ, ਹੁਣ ਕਿੱਥੇ, ਹੁਣ ਤੱਕ ਹੁਣ ਦੇ ਜ਼ਮਾਨੇ ਨੂੰ ਤਾਂ ਚਰਖੇ ਦਾ ਹੀ ਨਹੀਂ ਪਤਾ ਵੀ ਚਰਖਾ ਕੀ ਚੀਜ਼ ਹੈ, ਤੱਕਲਾ ਕੀ ਚੀਜ਼ ਹੈ, ਚਰਮਖ ਕੀ।
ਜੇ ਪਤਾ ਹੈਗਾ, ਕੱਤਣਾ ਨਹੀਂ ਆਉਂਦਾ ਕਿਸੇ ਨੂੰ।
ਹਾਂ।
ਹੋਰ।
ਹੁਣ ਤਾਂ ਕਿਸੇ ਨੂੰ ਐ ਨਹੀਂ ਪਤਾ ਵੀ ਇਹ ਚਰਮਖ ਕੀ ਚੀਜ਼ ਹੈ, ਤੱਕਲਾ ਕੀ ਚੀਜ਼ ਹੈ, ਚਰਖਾ ਕੀ ਚੀਜ਼ ਹੈ।
ਹੋਰ।
ਹੁਣ ਤਾਂ ਬਹੁਤਾ ਕੀ ਪੁੱਛਦੇ ਆ, ਕਿਸੇ ਨੂੰ ਪਕਾ ਦਾ ਨਹੀਂ ਪਤਾ ਜਵਾਕ ਨੂੰ, ਪਕਾ ਕਾਤੇ ਲੱਗਦੀ ਹੈ, ਨਰਮਾ ਕਾਤੇ ਲੱਗਦਾ ਹੈ।
ਪਕਾ ਤੇ ਪਕਾ ਤੀ ਲੱਗੂਗੀ।
ਨਾ, ਜਵਾਕਾਂ ਨੂੰ ਨਹੀਂ ਪਤਾ, ਆਪਾਂ ਨੂੰ ਤਾਂ ਪਤਾ ਹੈ।
ਅੱਛਾ। ਪਕਾ ਦੀਆਂ ਸਟੀਆਂ ਤੇ ਲੱਗੂਗੀ।
ਹਾਂ, ਲੱਗੂਗੀ ਤਾਂ ਸਟੀਆਂ ਤੇ।
ਆਪਣੇ ਅੱਜ ਆਈ ਸੀ ਗੁੱਗੇ ਦੀ ਸਟੀ ਤੇ ਮਾਸੀ ਕਿਰਨਾ ਮਾਸੀ ਦੇ ਘਰੇ, ਤੇ ਆਪਣੇ ਗਵਾਂਢ 'ਚ ਹੀ ਨੇ ਮਾਸੀ ਜੀ, ਤੇ ਹਰ ਸਾਲ ਇਹਨਾਂ ਦੇ ਘਰੇ ਸਟੀ ਆਉਂਦੀ ਹੈਗੀ ਬਾਬੇ ਦੀ, ਤੇ ਚਾਹ ਪਾਣੀ ਦਾ ਲੰਗਰ ਛਕਾਇਆ ਜਾਂਦਾ ਗਾ। ਜਿਹੜੇ ਜੀ ਨਾਲ ਸਟੀ ਦੇ, ਉਹਨਾਂ ਨੂੰ ਪਾਣੀ ਪਿਲਾਇਆ ਜਾਂਦਾ ਗਾ ਤੇ ਵਧੀਆ ਲਾਇਆ ਜਾਂਦਾ ਗਾ। ਮਾਸੀ ਜੀ ਵੱਲੋਂ ਹਰ ਸਾਲ ਸੇਵਾ ਬਹੁਤ ਵਧੀਆ ਨਿਭਾਈ ਜਾਂਦੀ ਹੈਗੀ ਤੇ ਬਹੁਤ ਸੇਵਾ ਕਰਦੇ ਨੇ ਮਾਸੀ ਜੀ, ਤੇ ਪ੍ਰੇਮ ਪਿਆਰ ਨਾਲ ਵਧੀਆ ਸੰਗਤਾਂ ਨਾਲ ਵਧੀਆ ਪ੍ਰੇਮ ਪਿਆਰ ਹੈਗਾ ਮਾਸੀ ਦਾ।
ਹਾਂ, ਇਧਰ
ਤੇ ਬਹੁਤ ਵਧੀਆ ਹੈਗਾ। ਤੇ ਇੱਥੇ ਬਾਬਾ ਜੀ ਬਹਿੰਦੇ ਨੇ, ਫਿਰ 20 ਮਿੰਟ ਬਾਬਾ ਜੀ ਭਜਨ ਸੁਣਾਉਂਦੇ ਨੇ ਫਿਰ, ਤੇ ਬਾਬਾ ਜੀ ਭਜਨ ਵੀ 10-15 ਮਿੰਟ ਸੁਣਾਉਣਗੇ। ਤੇ ਪਹਿਲਾਂ ਸਾਰੀਆਂ ਸੰਗਤਾਂ ਮੱਥਾ ਟੇਕਣਗੀਆਂ।
ਜਿਹੜੀਆਂ ਸੰਗਤਾਂ ਆਪਣੇ ਆਈਆਂ ਹੋਈਆਂ ਨੇ ਮਾਸੀ ਜੀ ਦੇ ਘਰ, ਤੇ ਸਾਰੀਆਂ ਸੰਗਤਾਂ ਨੇ ਮੱਥਾ ਟੇਕਣਾ। ਮੱਥਾ ਟੇਕਣ ਤੋਂ ਬਾਅਦ ਤੇ ਫਿਰ ਸਾਰੀਆਂ ਸੰਗਤਾਂ ਬੈਠ ਜਾਣਗੀਆਂ ਇੱਕ ਸਾਈਡ ਤੇ, ਤੇ ਬਾਬਾ ਜੀ ਭਜਨ ਸੁਣਾਉਣਾ ਸ਼ੁਰੂ ਕਰ ਦਿੰਦੇ ਨੇ। ਤੇ ਭਜਨ ਸੁਣਾ ਕੇ ਫਿਰ ਚਾਹ ਪਾਣੀ ਦਾ ਲੰਗਰ ਵਰਤਾਉਂਦੇ ਨੇ ਮਾਸੀ ਜੀ। ਤੇ ਮਾਸੀ ਜੀ ਦਾ ਸਾਰੀਆਂ ਸੰਗਤਾਂ ਨਾਲ ਹੀ ਪਿਆਰ ਬਹੁਤ ਹੈਗਾ ਤੇ ਬਹੁਤ ਵਧੀਆ ਸੇਵਾ ਕਰਦੇ ਨੇ ਹਰ ਸਾਲ। ਤੇ ਠੰਡਾ ਮਿੱਠਾ ਜਲ ਬਾਬਾ ਜੀ ਵਾਸਤੇ ਤਿਆਰ ਹੁੰਦਾ ਗਾ ਤੇ ਸੰਗਤਾਂ ਵਾਸਤੇ ਵੀ। ਤੇ ਹੋਰ ਚਾਹ ਨਾਲ ਲੰਗਰ ਸਾਰੇ ਬਾਬਾ ਜੀਆਂ ਨੂੰ ਛਕਾਇਆ ਜਾਂਦਾ ਗਾ। ਤੇ ਆਪਾਂ ਦੇ ਸੁਣਾਂਗੇ ਬਾਬਾ ਜੀ ਦਾ ਭਜਨ। ਸੰਗਤਾਂ ਟੇਕ ਰਹੀਆਂ ਨੇ ਮੱਥਾ।
ਮਾਤਾ ਵਾਛਲ ਜਦੋਂ ਗੁਰੂ ਗੋਰਖਨਾਥ ਦੀ ਸੇਵਾ ਲੱਗ ਪਈ ਕਰਨ, ਸੇਵਾ ਲੱਗ ਪਈ ਕਰਨ, ਮਾਤਾ ਦੱਸ ਕੀ ਚੀਜ਼ ਦੀ ਲੋੜ ਹੈ ਤੈਨੂੰ? ਓ ਬਾਬਾ, ਮਾਲ ਖਜ਼ਾਨੇ ਆ, ਉਹ ਕਮੀਓ ਨਾ ਕੋਈ ਆ, ਪਰ ਬਾਬਾ ਮੇਰੇ ਘਰੇ ਨਾ ਪੁੱਤਰ ਨਹੀਂ। ਓਹੋ, ਓ ਮਾਈ ਆ, ਮਾਤਾ ਵਾਛਲ ਜ਼ਾਰੋ ਜ਼ਾਰ ਰੋਣ ਲੱਗ ਪਈ ਆ। ਉਹ ਬਾਬੇ ਗੋਰਖਨਾਥ ਦੇ ਆ ਚਰਨਾਂ ਵਿੱਚ ਜਾ ਡਿੱਗੀ। ਓ ਬਾਬਾ, ਬਖਸ਼ ਦੇ ਮੈਨੂੰ ਗਰੀਬਣੀ ਨੂੰ, ਬੜਾ ਸਮਾਂ ਹੋ ਗਿਆ ਤੇਰੀ ਸੇਵਾ ਕਰਦੀ ਨੂੰ। ਮਾਤਾ ਵਾਛਲ ਬਾਬੇ ਗੁਰੂ ਗੋਰਖਨਾਥ ਨੂੰ ਜਵਾਬ ਕਰੀ ਹੈ।
ਆਸੇ ਬਾਬਾ ਜੀ ਨੂੰ ਹੋ ਗਏ 12 ਸਾਲ ਜੀ।
ਬਾਬਾ ਜੀ ਨੂੰ ਹੋ ਗਏ 12 ਸਾਲ ਜੀ।
ਵਾਜੋ ਮੇਰਾ ਬੜਾ ਬੁਰਾ ਹਾਲ ਜੀ।
ਉਹ ਲੱਗ ਵਾਜੋ ਬਾਬਾ ਬੜਾ ਬੁਰਾ ਹਾਲ ਜੀ।
ਏ ਬਾਬਾ ਜੀ ਨੂੰ ਹੋ ਗਏ 12 ਸਾਲ ਜੀ।
ਬਾਬਾ ਜੀ ਨੂੰ ਹੋ ਗਏ 12 ਸਾਲ ਜੀ।
ਆ ਅੱਜ ਮੇਰਾ ਬੜਾ ਬੁਰਾ ਹਾਲ ਜੀ।
ਉਹ ਲੱਗ ਵਾਜੋ ਬਾਬਾ ਬੜਾ ਬੁਰਾ ਹਾਲ ਜੀ।
ਆਸ ਕਰਦੇ ਓ ਪੂਰੀ ਜਰੇ ਆਇਓ ਦੂਰੀ।
ਆਸ ਕਰਦੇ ਉਹ ਪੂਰੀ ਜਰੇ ਨਾ ਦੂਰੀ।
ਆਸ ਕਰਦੇ ਓ ਪੂਰੀ ਜਰੇ ਆਇਓ ਦੂਰੀ।
ਆਸ ਕਰਦੇ ਉਹ ਪੂਰੀ ਜਰੇ ਨਾ ਦੂਰੀ।
ਤੇਰੇ ਚਰਨਾਂ 'ਚ, ਤੇਰੇ ਚਰਨਾਂ 'ਚ ਆ ਕੇ ਨੈਣ ਭਰੇ ਆਈਆਂ। ਲਾਲ ਭਗਤ
ਮੈਨੂੰ ਬਾਬਾ ਮੈਂ ਤੇਰੇ ਦਰ ਆਈਆਂ। ਇੱਕ ਲਾਲ ਭਗਤ ਦੋ ਮੈਨੂੰ ਬਾਬਾ ਮੈਂ ਤੇਰੇ ਦਰ ਆਈਆਂ।
ਜੈ ਹੋ। ਪਾਸ਼ਾ ਪਾਸ਼ਾ ਕਰਦੇ ਮੈਂ ਬਾਬਾ। ਤੇਰੇ ਚਰਨਾਂ ਤੇ ਜਿਹੜਾ ਬਾਬਾ ਆਮਦਾ, ਜਿਹੜਾ ਆਮਦਾ ਮੁਰਾਦਾਂ ਉਹ ਪਾਉਂਦਾ।
ਤੇਰੇ ਚਰਨਾਂ ਤੇ ਜਿਹੜਾ ਬਾਬਾ ਆਉਂਦਾ, ਜਿਹੜਾ ਆਉਂਦਾ ਮੁਰਾਦਾਂ ਉਹ ਪਾਉਂਦਾ।
ਤੇਰੇ ਚਰਨਾਂ ਤੇ ਜਿਹੜਾ ਬਾਬਾ ਆਮਦਾ, ਜਿਹੜਾ ਆਮਦਾ ਮੁਰਾਦਾਂ ਉਹ ਪਾਉਂਦਾ।
ਤੇਰੇ ਚਰਨਾਂ ਤੇ ਜਿਹੜਾ ਬਾਬਾ ਆਉਂਦਾ, ਜਿਹੜਾ ਆਉਂਦਾ ਮੁਰਾਦਾਂ ਉਹ ਪਾਉਂਦਾ।
ਉਹ ਦਿਲ ਤੱਕਣੀ ਦਾ ਤੋੜੋ ਹਾਰਾ ਖਾਲੀ ਨਾ ਵੇ ਮੋੜੋ।
ਤੱਕੜੀ ਦਾ ਤੋੜੋ ਹਾਰਾ ਖਾਲੀ ਨਾ ਮੋੜੋ।
ਉਹ ਤੱਕਣੀ ਦਾ ਤੋੜੋ ਹਾਰਾ ਖਾਲੀ ਨਾ ਵੇ ਮੋੜੋ।
ਤੱਕੜੀ ਦਾ ਤੋੜੋ ਹਾਰਾ ਖਾਲੀ ਨਾ ਮੋੜੋ।
ਤੇਰੇ ਚਰਨਾਂ ਤੇ ਆ ਕੇ ਨੈਣ ਭਰੇ ਆਈਆਂ।
ਇੱਕ ਲਾਲ ਭਗਤ ਦੋ ਮੈਨੂੰ ਬਾਬਾ ਮੈਂ ਤੇਰੇ ਦਰ ਆਈਆਂ। ਇੱਕ ਲਾਲ ਭਗਤ ਦੋ ਮੈਨੂੰ ਬਾਬਾ ਮੈਂ ਤੇਰੇ ਦਰ ਆਈਆਂ।
ਉਹ ਕਿਸੇ ਚੀਜ਼ ਦੀ ਨਾ ਮਹਿਲਾਂ ਵਿੱਚ ਥੋੜ ਜੀ ਆ, ਇੱਕ ਪੁੱਤਰ ਦੀ ਬਾਬਾ ਬਹੁਤ ਲੋੜ ਜੀ।
ਕਿਸੇ ਚੀਜ਼ ਦੀ ਨਾ ਮਹਿਲਾਂ ਵਿੱਚ ਥੋੜ ਜੀ, ਇੱਕ ਪੁੱਤਰ ਦੀ ਬਾਬਾ ਬੜੀ ਲੋੜ ਜੀ।
ਉਹ ਕਿਸੇ ਚੀਜ਼ ਦੀ ਨਾ ਮਹਿਲਾਂ ਵਿੱਚ ਥੋੜ ਜੀ ਆ, ਇੱਕ ਪੁੱਤਰ ਦੀ ਬਾਬਾ ਬਹੁਤ ਲੋੜ ਜੀ।
ਕਿਸੇ ਚੀਜ਼ ਦੀ ਨਾ ਮਹਿਲਾਂ ਵਿੱਚ ਥੋੜ ਜੀ, ਇੱਕ ਪੁੱਤਰ ਦੀ ਬਾਬਾ ਬੜੀ ਲੋੜ ਜੀ।
ਉਹ ਦਿਲ ਤੱਕਣੀ ਦਾ ਤੋੜੋ।
ਹਾੜਾ ਖਾਲੀ ਨਾ ਵੇ ਮੋੜੋ।
ਲੱਕੜੀ ਦਾ ਮੋੜੋ, ਹਾੜਾ ਖਾਲੀ ਵੀ ਨਾ ਮੋੜੋ।
ਉਹ ਲੱਕੜੀ ਦਾ ਮੋੜੋ, ਹਾੜਾ ਖਾਲੀ ਨਾ ਵੇ ਮੋੜੋ।
ਲੱਕੜੀ ਦਾ ਮੋੜੋ, ਹਾੜਾ ਖਾਲੀ ਵੀ ਨਾ ਮੋੜੋ।
ਤੇਰੇ ਦਰ ਤੇ ਆ ਕੇ ਨੀਂਦ ਪਰੇ ਆਈਆਂ।
ਲਾਲ ਭਗਤ ਤੋਂ ਮੈਨੂੰ ਮੀਰਾ, ਮੈਂ ਤੇਰੇ ਦਰ ਆਈ ਆਂ। ਇੱਕ ਲਾਲ ਭਗਤ ਤੋਂ ਮੈਨੂੰ ਬਾਬਾ, ਮੈਂ ਤੇਰੇ ਦਰ ਆਈ ਆਂ।
ਆ ਰੋਣਾ ਉਮਰਾਂ ਦਾ ਮੇਰਾ ਵੀ ਮਿਟਾ ਦਿਓ, ਸੁੰਨੇ ਵਿਹੜਿਆਂ ਚ ਰੌਣਕਾਂ ਲਵਾ ਦਿਓ।
ਉਮਰਾਂ ਦਾ ਮੇਰਾ ਵੀ ਮਿਟਾ ਦਿਓ, ਸੁੰਨੇ ਵਿਹੜਿਆਂ ਚ ਰੌਣਕਾਂ ਲਵਾ ਦਿਓ।
ਆ ਰੋਣਾ ਉਮਰਾਂ ਦਾ ਮੇਰਾ ਵੀ ਮਿਟਾ ਦਿਓ, ਸੁੰਨੇ ਵਿਹੜਿਆਂ ਚ ਰੌਣਕਾਂ ਲਵਾ ਦਿਓ।
ਉਮਰਾਂ ਦਾ ਮੇਰਾ ਵੀ ਮਿਟਾ ਦਿਓ, ਸੁੰਨੇ ਵਿਹੜਿਆਂ ਚ ਰੌਣਕਾਂ ਲਵਾ ਦਿਓ।
ਆ ਜਦੋਂ ਮਿਟ ਗਿਆ ਹਨੇਰਾ ਮੇਰੇ ਲਈ ਬੁੱਗਾ ਦੱਲੇ।
ਜਦੋਂ ਮਿਟ ਗਿਆ ਹਨੇਰ ਮੇਰੇ ਲਈ ਬੁੱਗਾ ਦੱਲੇ।
ਪਿਓ ਦਾ ਵੀ ਤੇ ਹਮੀ ਪਰੇ ਆਈਆਂ।
ਲਾਲ ਭਗਤ ਤੋਂ ਮੈਨੂੰ ਬਾਬਾ, ਮੈਂ ਤੇਰੇ ਦਰ ਆਈ ਆਂ। ਇੱਕ ਲਾਲ ਭਗਤ ਤੋਂ ਮੈਨੂੰ ਮੀਰਾ, ਮੈਂ ਤੇਰੇ ਦਰ ਆਈ ਆਂ।
ਔਰ ਲਾਲ ਭਗਤ ਤੋਂ ਮੈਨੂੰ
ਬਾਬਾ, ਮੈਂ ਤੇਰੇ ਦਰ ਆਈ ਆਂ।
ਲਾਲ ਭਗਤ ਤੋਂ ਮੈਨੂੰ
ਮੀਰਾ, ਮੈਂ ਤੇਰੇ ਦਰ ਆਈ
ਆਈਆਂ।
ਬੋਲ ਸਾਚੇ ਦਰਬਾਰ।
ਮਾਤਾ ਬਾਛਲ ਬਾਬੇ ਗੁਰੂ ਗੋਰਖਨਾਥ ਨੂੰ ਆ, ਓ ਬਾਬਾ, ਤੈਂ ਮਾਲ ਖਜ਼ਾਨੇ ਆ, ਉਹ ਕਮੀ ਨਾ ਕੋਈ ਆ, ਪਰ ਬਾਬਾ ਮੇਰੇ ਘਰ ਪੁੱਤਰ ਨਹੀਂ। ਓ ਮਾਈ, ਪੁੱਤਰ ਦੀ ਗੱਲ ਕਰਦੀ ਐ, ਐ ਕਰੀਂ ਆ, ਉਹ 4 ਵਜੇ ਆ ਜੀਂ, 4 ਵਜੇ ਆ ਜੀਂ ਆ, ਤੈਨੂੰ ਦੋ ਪੁੱਤਰਾਂ ਦਾ ਵਰਦਾਨ ਬਖਸ਼ੂੰਗਾ। ਮਾਤਾ ਬਾਛਲ ਜਦ ਰੋਂਦੀ ਦਾ ਦਿਨ ਲੰਘ ਜਾਂਦਾ ਔਰ ਮਾਈ ਹੱਸਦੀ ਮਹਿਲਾਂ ਨੂੰ ਜਾ ਰਹੀ ਹੈ। ਅੱਗੇ ਕੌਣ ਮਿਲ ਗਈ ਆ? ਮਾਤਾ ਬਾਛਲ ਦੀ ਛੋਟੀ ਭੈਣ ਕਾਸ਼ਲ ਮਿਲ ਗਈ ਆ। ਜਦੋਂ ਕਾਸ਼ਲ ਮਿਲ ਗਈ ਆ, ਓ ਭੈਣਾ, ਤੇਰਾ ਰੋਂਦੀ ਦਾ ਸਾਰਾ ਦਿਨ ਲੰਘਦਾ ਆ, ਤੂੰ ਹੱਸਦੀ ਜਾ ਰਹੀ ਹੈ। ਮਾਤਾ ਬਾਛਲ ਦੇ ਆ ਉਹ ਦਿਲ ਦੇ ਵਿੱਚ ਦੱਸਣ ਲੱਗ ਪਈ ਕਿ ਗੁਰੂ ਗੋਰਖਨਾਥ ਨੇ ਮੈਨੂੰ 4 ਵਜੇ ਬੁਲਾ ਦਿੱਤਾ, 4 ਵਜੇ ਬੁਲਾਇਆ ਮੈਨੂੰ ਗੁਰੂ ਗੋਰਖਨਾਥ ਨੇ ਆ, ਤੈਨੂੰ ਦੋ ਪੁੱਤਰਾਂ ਦਾ ਵਰਦਾਨ ਬਖਸ਼ੂੰਗਾ।
ਅੱਛਾ, ਕਾਸ਼ਲ ਦੇ ਦਿਲ ਵਿੱਚ ਬੇਈਮਾਨ ਆ ਗਿਆ। ਉਹ ਭੈਣਾ, ਤੇਰੀ ਵਰਦੀ ਦੇ ਦੇ ਮੈਨੂੰ ਕੱਢ ਕੇ, ਮੈਂ ਇਸ ਤੇ ਬੁਰਸ਼ ਮਾਰ ਲਿਆ। ਤੈਨੂੰ 4 ਵਜੇ ਗੁਰੂ ਗੋਰਖਨਾਥ ਨੇ ਬੁਲਾਇਆ। ਐਨੀ ਗੱਲ ਸੁਣ ਕੇ ਮਾਤਾ ਬਾਛਲ ਨੇ ਕੱਢ ਕੇ ਵਰਦੀ ਆ ਆਪਣੀ ਛੋਟੀ ਭੈਣ ਕਾਸ਼ਲ ਨੂੰ ਫੜਾ ਦਿੱਤੀ। ਜਦੋਂ ਕਾਸ਼ਲ ਨੂੰ ਫੜਾਈ ਵਰਦੀ, ਕਾਸ਼ਲ ਪਾ ਕੇ ਵਰਦੀ ਆ, ਉਹ 11 ਵਜੇ ਚਲੀ ਗਈ ਗੁਰੂ ਗੋਰਖਨਾਥ ਲਵੇ। ਬੋਲੋ ਸੱਚੇ ਦਰਬਾਰ ਕੀ ਆ। ਜਦੋਂ ਗੁਰੂ ਗੋਰਖਨਾਥ ਲਵੇ ਚਲੀ ਗਈ 11 ਵਜੇ, ਆਦੇਸ਼ ਗੁਰੂ ਜੀ, ਕਹਿ ਦੇਸ ਮਾਈ, ਮਾਈ ਆ ਕੇ ਲੈਣ ਵਾਸਤੇ ਆਈ ਹੈ? ओ बाबा, ਤੈਨੇ ਆਪੇ तो कहा था माई 4 बजे का टाइम है और ਤੈਂ 11 ਵਜੇ ਆ ਗਈ। ਲਵੇ ਕਾਨੀਪਾ ਨਾਥ ਬੈਠਾ। ओ बाबा, ਮਾਈ ਕਾ ਦਿਲ ਨਹੀਂ ਖੜਦਾ, ਉਹ ਮਾਤਾ ਕਾ ਉਹ ਦਿਲ ਨਹੀਂ ਖੜਦਾ, ਦੇ ਦੇ ਫਲ। ਭੋਲਾ ਸੰਤ ਸ਼ੰਕਰ, ਕੋਈ ਪਤਾ ਨਹੀਂ, ਗੁਰੂ ਗੋਰਖਨਾਥ ਨੂੰ ਕੋਈ ਪਤਾ ਨਹੀਂ ਆ ਵੀ ਇਹ ਬਾਛਲ ਹੈ ਕਿ ਕਾਸ਼ਲ ਹੈ। ਬਣਾਂਗਾ ਇੱਕ ਦੋਆਂ ਕਾ। ਕਹਿਣ ਲੱਗਾ, ਚੇਲੇ। ਹਾਂ ਗੁਰੂ ਜੀ। ਲਿਆ ਫੜਾ ਮੇਰੀ ਬੌਗਲੀ, ਬੌਗਲੀ ਫੜਾ ਮੇਰੀ। ਜਦੋਂ ਮਾਰਿਆ ਬੌਗਲੀ ਮਾ ਹੱਥ, ਉਹ ਦੋ ਜੌਂ ਆ ਗਏ। ਮਾਈ ਆ, ਲੈ ਚੱਕ ਦੋ ਜੌਂ, ਇਨ੍ਹਾਂ ਕਾ ਨਾਂ ਉਹ ਉਰਜਨ ਤੇ ਸੁਰਜਨ ਰੱਖ ਦੀਂ, ਬੜੇ ਬਲੀ ਬਲਵਾਨ ਹੋਣਗੇ ਆ। ਲੈ ਕੇ ਕਾਸ਼ਲ ਫਲ ਨੂੰ ਆ, ਉਹ ਮਹਿਲਾਂ ਨੂੰ ਚਲੀ ਗਈ। ਕਰਕੇ ਵਰਦੀ ਸਾਫ਼ ਕਿਹਨੂੰ ਫੜਾ ਦੀ ਆ? ਮਾਤਾ ਬਾਛਲ ਨੂੰ ਫੜਾ ਦਿੱਤੀ। ਜਦੋਂ ਵਰਦੀ ਮਾਤਾ ਬਾਛਲ ਨੂੰ ਫੜਾਈ ਆ, ਮਾਤਾ ਬਾਛਲ ਪਾ ਕੇ ਵਰਦੀ 4 ਵਜੇ ਚਲੀ ਗਈ। ਆਦੇਸ਼ ਗੁਰੂ ਜੀ। ਕਹਿ ਦੇਸ ਮਾਈ, ਮਾਈ ਕੇ ਲੈਣ ਵਾਸਤੇ ਆਈ ਹੈ? ਓ ਬਾਬਾ, ਤੈਨੇ ਆਪੇ तो कहा था ਵੀ 4 ਵਜੇ ਆ ਜੀਂ, 4 ਵਜੇ ਆ ਜੀਂ, ਤੈਨੂੰ ਦੋ ਪੁੱਤਰਾਂ ਦਾ ਵਰਦਾਨ ਬਖਸ਼ੂੰਗਾ। ਓ ਮਾਈ ਆ, ਤੈਨੂੰ ਪੁੱਤਰਾਂ ਦੀ ਐਨੀ ਭੁੱਖ ਹੈ? ਕਿਉਂ ਬਾਬਾ? ਕਹਿ 11 ਵਜੇ ਤੈਂ ਦੋ ਪੁੱਤਰਾਂ ਦਾ ਵਰਦਾਨ ਲੈ ਚੁੱਕੀ ਮੇਰੇ ਤੇ। ਓ ਬਾਬਾ, ਮੈਂ ਨਹੀਂ ਤੀ, ਮੈਂ ਤਾਂ ਕਰਮਾਂ ਵਾਲੀ ਆ, 4 ਵਜੇ ਬੁਲਾਈ ਤੀ ਤੈਨੇ, ਉਹ 4 ਵਜੇ ਆਈ ਹੂੰ। ਓ ਮਾਈ ਆ, ਮੇਰੇ ਕੋਲ ਕੋਈ ਪੁੱਤਰ ਦਾ ਵਰਦਾਨ ਨਹੀਂ ਹੈ ਤੇਰੇ ਵਾਸਤੇ ਹੁਣ। ਤੈਂ ਪਹਿਲਾਂ 4 ਵਜੇ, 11 ਵਜੇ ਫਲ ਲੇਗੀ ਮੇਰੇ ਤੇ। ਓ ਬਾਬਾ, ਮਾਤਾ ਬਾਛਲ ਉਹ ਜਾਰੋ ਜਾਰ ਕਰਕੇ ਰੋਣ ਲੱਗ ਪਈ। ਓ ਬਾਬਾ, ਕਿਤੇ ਮੈਨੂੰ ਇੱਥੇ ਹੀ ਨਾ ਛੱਡ ਜੀਂ ਆ, ਉਹ ਮੈਨੇ ਤੇਰੀ ਬੜੀ ਸੇਵਾ ਕਰੀ ਹੈ।
ਉਹ ਬਾਬਾ ਰੋਣ ਲੱਗ ਪਈ ਮਾਤਾ ਵਾਚਲ। ਚੇਲਿਓ, ਹਾਂ ਗੁਰੂ ਜੀ, ਉਹ ਪੱਟ ਲੋ ਤੰਬੂਆ, ਪੱਟ ਲੋ ਚਮੋਟੀਆਂ, ਆਪਾਂ ਹੋਰ ਦੇਸ਼ ਨੂੰ ਚੱਲਾਂਗੇ। ਉਹ ਐਠੇ ਤੋਂ ਜਿੰਨੀਆਂ ਵੀ ਮਾਈਆਂ ਸਾਰੀਆਂ ਲਾਜ ਕਰੀ ਤਾਂ ਬਾਂਝ ਬੈਠੀਆਂ। ਬੋਲੋ ਸੱਚੇ ਦਰਬਾਰ ਕੀ।
ਕੀ ਜੈ।
ਉਹ ਇੰਨੀ ਗੱਲ ਸੁਣੀਆ, ਮਾਤਾ ਵਾਚਲ ਨੂੰ ਛੱਡ ਕੇ ਜਾਣ ਲੱਗ ਪਿਆ ਗੁਰੂ ਗੋਰਖਨਾਥ। ਬੋਲੋ ਸੱਚੇ ਦਰਬਾਰ ਕੀ।
ਜੈ।
ਹਾਏ ਅੱਜ ਕਰੀ ਮਨਜ਼ੂਰ ਮੇਰੀ, ਅੱਜ ਕਰੀ ਮਨਜ਼ੂਰ ਮੇਰੀ, ਹੋਵੇ ਸੱਖਣੀ ਕਿਸੇ ਦੀ ਨਾ ਭੁੱਖ ਰੱਬਾ। ਤੇ ਲੋਕਾਂ ਭਾਣੇ, ਲੋਕਾਂ ਭਾਣੇ ਉਹ ਹੱਸਦੀਆਂ ਨੇ ਬੇਟੀਆਂ, ਤੇ ਪਰ ਰੋਂਦੀਆਂ ਨੇ ਲੁਕ
ਲੁਕ ਰੱਬਾ,
ਤੇ ਰੋਂਦੀਆਂ ਨੇ ਲੁਕ।
ਲੁਕ ਰੱਬਾ।
ਉਹਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ,
ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ,
ਉਹਦੇ ਪੁੱਤਰਾਂ ਦੀਆਂ ਦਾਤਾਂ ਗੋਰਖਾ ਦੇ ਸਭ ਨੂੰ, ਉਹਦੇ
ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਓਏ ਪੁੱਤਰਾਂ ਬਾਝੋਂ ਬੜਕਣ ਮਾਵਾਂ,
ਪੁੱਤਰਾਂ ਬਾਝੋਂ ਬੜਕਣ ਮਾਵਾਂ,
ਓਏ ਪੁੱਤਰਾਂ ਬਾਝੋਂ ਬੜਕਣ ਮਾਵਾਂ,
ਪੁੱਤਰਾਂ ਬਾਝੋਂ ਬੜਕਣ ਮਾਵਾਂ,
ਓਏ ਰੋਂਦੀਆਂ ਹੋਕੇ ਹਾਵਾਂ,
ਰਹਿਣ ਰੋਂਦੀਆਂ ਹੌਕੇ ਹਾਵਾਂ,
ਓਏ ਰੋਂਦੀਆਂ ਹੋਕੇ ਹਾਵਾਂ।
ਰਹਿਣ ਰੋਂਦੀਆਂ ਹੌਕੇ ਹਾਵਾਂ।
ਹਾਏ ਰੋ ਰੋ ਕੱਟਦੀਆਂ ਰਾਤਾਂ, ਰੋ ਰੋ ਕੱਟਦੀਆਂ ਰਾਤਾਂ ਮਾਲਕਾ ਦੇ ਸਭ ਨੂੰ।
ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਗੋਰਖਾ ਦੇ ਸਭ ਨੂੰ।
ਓ ਜਿਹੜਾ ਤੇਰੇ ਦਰ ਤੇ ਆਵੇ,
ਜਿਹੜਾ ਤੇਰੇ ਦਰ ਤੇ ਆਵੇ,
ਓ ਜਿਹੜਾ ਤੇਰੇ ਦਰ ਤੇ ਆਵੇ,
ਜਿਹੜਾ ਤੇਰੇ ਦਰ ਤੇ ਆਵੇ,
ਰੈਣ ਰੋਂਦੀਆਂ ਔਖੇ ਹਾਵਾਂ,
ਰੈਣ ਰੋਂਦੀਆਂ ਔਖੇ ਥਾਵਾਂ।
ਆਇਓ ਕੱਢਦੀਆਂ ਰਾਤਾਂ, ਕੱਢਦੀਆਂ ਰਾਤਾਂ ਲਾ ਕੇ ਆਵੇ ਸਭ ਨੂੰ।
ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਬੋਲ ਦਰਬਾਰ।
ਸੱਚੇ
ਭਾਈ ਚਾਹ ਪੀ ਕੇ ਜਾ, ਚਾਹ ਬਸ ਪਾਣੀ ਨਹੀਂ ਆ। ਮੈਂ ਪਾ ਦੂੰਗੀ ਚਾਹ ਪਾ।
ਪਹਿਲਾਂ ਭੋਗ।
ਲੈ ਲੈ।